ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਆਪ ਜੀ ਦਾ ਧਿਆਨ ਜਿਹੜਾ ਸਮਾਣੇ ਦੇ ਵਿੱਚ ਟਾਵਰ ਮੋਰਚਾ ਲੱਗਿਆ ਹੋਇਆ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਲਈ ਭਾਈ ਗੁਰਜੀਤ ਸਿੰਘ ਫੌਜੀ ਵੱਲੋਂ, ਉਹਦੇ ਵੱਲ ਦਿਵਾਉਣਾ ਚਾਹਣਾ ਵੀ ਉਹਨੂੰ ਪਤਾ ਤੀ ਪਹਿਲਾਂ ਥੋੜ੍ਹੀ ਚਰਚਾ ਹੋਈ, ਹੁਣ ਇੱਥੇ ਬਹੁਤ ਜਿਹੜਾ ਇਹ ਚਰਚਾ 'ਚ ਨਹੀਂ ਹੈਗਾ। ਮੈਂ ਇਸ ਮੁੱਦੇ ਵੱਲ ਧਿਆਨ ਦਿਵਾਉਣਾ ਚਾਹਣਾ ਵੀ ਸਾਡੇ
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕੌਮ ਦਾ ਜਿਹੜਾ ਬੇੜਾ ਗਰਕ ਹੋਇਆ ਪਿਆ, ਇੱਥੋਂ ਪਤਾ ਲੱਗਦਾ।
ਰਹਿਰਾਸ ਸਾਹਿਬ।
ਮੈਂ ਤੁਹਾਡੇ ਨਾਲ ਗੱਲ ਕਰਨੀ ਸਾਂਝੀ ਚਾਹੁੰਦਾ ਵੀ ਜਿਹੜਾ ਭਾਈ ਗੁਰਜੀਤ ਸਿੰਘ ਖਾਲਸਾ ਨੇ ਇਹ ਟਾਵਰ ਮੋਰਚਾ ਲਾਇਆ, ਇਹਨੂੰ ਅੱਜ ਸਾਢੇ ਪੰਜ ਮਹੀਨਿਆਂ ਤੋਂ ਵੀ ਉੱਤੇ ਸਮਾਂ ਹੋ ਗਿਆ।
ਸ਼ਲੋਕ ਮਹੱਲਾ ਪਹਿਲਾ। ਧੰਨ ਸੋ ਕਾਗਦ ਕਲਮ ਧੰਨ ਧੰਨ ਭਾਂਡਾ ਧੰਨ ਮਸ ਧੰਨ ਲੇਖਾਰੀ ਨਾਨਕਾ ਜਿਨ ਨਾਮ ਲਖਾਇਆ ਸੱਚ।
ਸਾਢੇ ਪੰਜ ਮਹੀਨਿਆਂ ਤੋਂ ਉੱਤੇ ਸਮਾਂ ਇਹਨੂੰ ਗੁਰੂ ਪਿਆਰੀ ਸਾਧ ਸੰਗਤ ਜੀ ਹੋ ਗਿਆ, ਇੰਨੇ ਉੱਚੇ ਉਹ ਬੈਠੇ ਨੇ।
ਮਹੱਲਾ ਪਹਿਲਾ।
ਪਰ ਇਹਦੇ ਮੁੱਦੇ ਦਾ ਸਾਨੂੰ ਇਹ ਹੁੰਦਾ ਸੀ ਵੀ ਸਾਡੀ ਕੋਈ ਗੱਲ ਨਹੀਂ ਕਰਦਾ, ਪਤਾ ਨਹੀਂ ਮੀਡੀਆ ਨਹੀਂ।
ਆਪੇ ਪੱਟੀ ਕਲਮ ਆਪ ਉੱਪਰ ਲੇਖ ਭੇ ਤੂੰ ਏਕੋ ਕਹੀਐ ਨਾਨਕਾ ਦੂਜਾ ਕਾਹੇ ਕੋ।
ਪਰ ਹੁਣ ਪਿਛਲੇ ਦਿਨੀ ਭਾਈ ਚੇ ਸਾਡੇ ਇੱਥੇ ਐਮ ਐਲ ਏ ਸਾਬਕਾ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਨੇ
ਦੂਜਾ ਕਾਹੇ ਸਿਮਰੀਐ ਜੰਮੈ ਤੇ ਮਰ ਜਾਏ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਹਿਆ ਸਮਾਏ।
ਜੋੜਾ ਮਾਜਰਾ ਨੇ ਮੁੱਦਾ ਵਿਧਾਨ ਸਭਾ 'ਚ ਚੁੱਕਤਾ, ਪਰ ਉਹ ਮਾਦਾ ਦਾ ਚੁੱਕਤਾ, ਸਾਰੇ ਲੈਬ ਚੱਲਿਆ, ਸਾਰੇ ਐਮ ਐਲ ਏ ਮੰਤਰੀਆਂ ਨੇ ਚੱਲਿਆ।
ਹਰਿ ਜੁਗ ਜੁਗ ਭਗਤੋ ਪਾਇਆ, ਪੈਜ ਰਖਦਾ ਆਇਆ RAM ਰਾਜੇ।
ਪਰ ਦੁੱਖ ਦੀ ਗੱਲ ਇਹ ਹੋਈ ਵੀ ਉਸ ਨੂੰ ਐਡੇ ਵੱਡੇ ਮੁੱਦੇ ਨੂੰ, ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਲਈ ਕਾਨੂੰਨ ਬਣਾਉਣ ਦੇ ਮੁੱਦੇ ਨੂੰ ਕਿਸੇ ਐਮ ਐਲ ਏ ਨੇ, ਕਿਸੇ ਨੇ ਉਹਦੇ ਹਾਮੀ ਵੀ ਨਹੀਂ ਭਰੀ।
ਹਰਨਾਖਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਆਹੰਕਾਰਿਆ ਨਿੰਦਕਾ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲੈ ਛਡਾਇਆ।
ਦੁੱਖ ਇਹ ਆਏ ਲੱਗਿਆ ਵੀ ਨਾ ਸਾਡਾ ਅੰਮ੍ਰਿਤਧਾਰੀ ਕਹਾਉਣ ਵਾਲਾ ਸੱਤਵਾਂ ਸਪੀਕਰ ਦੀ ਉਹ ਵੀ ਨਹੀਂ ਬੋਲਿਆ, ਨਾ ਕੋਈ ਹੋਰ ਐਮ ਐਲ ਏ, ਨਾ ਕਾਂਗਰਸ, ਨਾ ਵਿਰੋਧੀ ਧਿਰ ਬੋਲੀ ਵੀ ਹਾਂ ਇਹ ਕਾਨੂੰਨ ਮੰਨੇ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ।
ਇਹ ਤੋਂ ਪਤਾ ਲੱਗਦਾ ਵੀ ਸਾਡਾ ਬੇੜਾ ਗਰਕ ਹੋ ਗਿਆ। ਦੂਜੀ ਗੱਲ, ਉਹ ਮੁੱਦਾ ਤਾਂ ਉੱਠ ਖੜਿਆ, ਪਰ ਉਸ ਤੋਂ ਬਾਅਦ ਨਾਲ ਦੀ ਨਾਲ ਸਾਡੀ ਧਾਰਮਿਕ ਜਿਹੜੀ ਪਾਰਲੀਮੈਂਟ ਅਸੀਂ ਕਹਿੰਦੇ ਆ ਸਿੱਖਾਂ ਦੀ ਮਿੰਨੀ ਪਾਰਲੀਮੈਂਟ, ਸਭ ਤੋਂ ਪੁਰਾਣੀ ਡੈਮੋਕ੍ਰੇਸੀ ਦਾ ਥੰਮ, ਸ਼੍ਰੋਮਣੀ ਕਮੇਟੀ ਦਾ ਇਜਲਾਸ ਹੋਇਆ ਜਿਹਦੇ ਵਿੱਚ ਇੱਕ ਸੌ ਡੇਢ ਸੌ ਮੈਂਬਰ ਹੈ ਗੁਰਸਿੱਖ, ਜਿਹੜਿਆਂ ਦਾ ਪ੍ਰਚਾਰ ਹੈ ਗੁਰੂ ਦੇ ਲਈ ਬਣਿਆ ਹੋਇਆ।
ਦੁਖ ਦਾਰੂ ਸੁਖ ਰੋਗ ਪਿਆ, ਜਾ ਸੁਖ ਤਾਪ ਨਾ ਹੋਈ। ਤੂੰ ਕਰਤਾ ਕਰਨਾ ਮੈਂ ਨਾਹੀ, ਜਾਹੋ ਕਰੇ ਨਾ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਰਹਾਉ। ਜਾਤ ਮੈਂ ਜੋਤ ਜੋਤ ਮੈਂ ਜਾਤਾ, ਕਲ ਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤ ਸਵਾਲਿਓ, ਜਿਨ ਕੀਤੀ ਸੋ ਪਾਰ ਪਿਆ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਿਆਂ ਦਾ ਪ੍ਰਬੰਧ ਸਾਂਭਣ ਵਾਲੀ, ਉਹਦਾ ਜਿਹੜਾ ਉਹਦਾ ਇਜਲਾਸ ਹੋਇਆ, ਉੱਥੇ ਵੀ ਇਹ ਗੱਲ ਨਹੀਂ ਉਠਾਈ ਗਈ।
ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹਿਆ।
ਫਿਰ ਦੱਸੋ ਵੀ ਸਿੱਖ ਕੌਮ ਦਾ ਬੇੜਾ ਗਰਕ ਹੋਇਆ ਕਿ ਨਹੀਂ? ਇੱਕ ਨਾਂ ਦੀ ਸਿੱਖ ਕੌਮ ਰਹਿ ਗਈ, ਜਿਹੜੀ ਸਿੱਖੀ ਹੈ ਵਿੱਚੋਂ ਖਤਮ ਹੋ ਗਈ, ਗੁਰੂ ਦਾ ਪਿਆਰ ਖਤਮ ਹੋ ਗਿਆ।
ਸੋਦਰ ਰਾਗ ਆਸਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇਹ ਕਹਿਣ ਲਈ ਕੋਈ ਸੰਕੋਚ ਨਹੀਂ ਕਰਿਆ ਕੀਤਾ ਜਾ ਸਕਦਾ ਵੀ ਦੇਖੋ ਐਡੇ ਵੱਡੇ ਮੁੱਦੇ ਨੂੰ ਐਡੇ ਪਲੇਟਫਾਰਮ ਤੇ ਉੱਠਣ ਦੇ ਬਾਵਜੂਦ ਵੀ ਕਿਸੇ ਨੇ ਇਹਦਾ ਜ਼ਿਕਰ ਨਾ ਕਰਨਾ, ਫਿਰ ਦੇਖੋ ਵੀ ਸਿੱਖਾਂ ਦੀ ਪੰਜਾਬ ਜਿੱਥੇ ਬਹੁਤ ਗਿਣਤੀ ਹੈ ਉੱਥੇ ਸਾਡਾ ਕੀ ਹਾਲਤ ਹੋਊਗੀ, ਸਾਡਾ ਕੀ ਹਾਲਤ।
ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਨਹਾਰੇ।
ਇਹੀ ਜੇ ਕਿਸੇ ਹੋਰ ਸਾਡੇ ਹਿੰਦੂ ਵੀਰਾਂ ਦਾ, ਕ੍ਰਿਸਚਨਾਂ ਦਾ ਮੁੱਦਾ ਹੁੰਦਾ, ਉਹਨੂੰ ਭਾਜ ਭਾਜ ਐਮ ਐਲ ਏ ਮੰਤਰੀ ਚੱਕਦੇ, ਕਿਉਂਕਿ ਉਹਨਾਂ ਨੂੰ ਪਤਾ ਵੀ ਉਹਨਾਂ ਦੀ ਵੋਟ ਦੀ ਵੈਲਿਊ ਹੈ।
ਕੇਤੇ ਤੇਰੇ ਰਾਗ ਪਰੀ ਸੋ ਕਹੀਐ, ਕੇਤੇ ਤੇਰੇ ਗਾਵਨ ਹਾਰੇ। ਗਾਵਨ ਤੁਧਨੋ ਪਵਨ ਪਾਣੀ ਬੈਸੰਤਰ, ਗਾਵਨ ਰਾਜਾ ਧਰਮ ਦੁਆਰੇ।
ਸਾਡੀ ਵੋਟ ਦੀ ਵੈਲਿਊ ਨਹੀਂ, ਸਾਡਾ ਗੁਰੂ ਨਾਲ ਪਿਆਰ ਨਹੀਂ ਹੈਗਾ, ਤੋਂ ਇਹ ਸਪਸ਼ਟ ਹੋ ਗਿਆ ਸਾਧ ਸੰਗਤ ਜੀ।
ਗਾਵਨ ਤੁਧਨੋ ਚਿਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ।
ਸੋ ਇਹ ਹਾਲਾਤ ਨੇ ਅੱਜ ਇੱਥੇ।
ਗਾਵਨ ਤੁਧਨੋ ਈਸ਼ਰ ਪਰਮਾ ਦੇਵੀ, ਸੋਹਣ ਤੇਰੇ ਸਦਾ ਸਵਾਰੇ।
ਪਹਿਲਾਂ ਤਾਂ ਬੜੇ ਲੋਕ ਆਉਂਦੇ ਤੇ ਅੱਜ ਉਰੇ ਦੇਖੋ ਕੋਈ ਬੰਦਾ ਵੀ ਨਹੀਂ ਆਉਂਦਾ, ਇੱਕ ਦੋ ਸਿੰਘ ਹੁੰਦੇ ਆ।
ਗਾਵਨ ਤੁਧਨੋ ਇੰਦਰ ਇੰਦਰਾਸਨ ਬੈਠੇ, ਵੇਦ ਭੇਦਾ ਪਰ ਮਹੱਲੇ।
ਬਹੁਤ ਜਿਹੜੀ ਤਰਸਯੋਗ ਹਾਲਤ ਹੈ। ਦੂਜੀ ਉਸ ਭਾਈ ਸਾਡੇ ਖਾਲਸੇ ਦੀ ਹਾਲਤ ਬਹੁਤ ਮਾੜੀ ਹੈ।
ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ।
ਗਰਮੀ ਜਿਹੜੀ ਸਿਆਲ ਤਾਂ ਕੱਟ ਲਿਆ, ਪਰ ਗਰਮੀ ਬਹੁਤ ਜ਼ਿਆਦਾ ਹੋ ਗਈ। ਗਰਮੀ ਨੇ ਉਹਨਾਂ ਦਾ, ਗੁਰਜੀਤ ਸਿੰਘ ਦਾ ਬੁਰਾ ਹਾਲ ਕਰ ਰੱਖਿਆ ਤੇ ਕਿਸੇ ਵੀ ਸਮੇਂ ਕੋਈ ਭਾਣਾ ਵਾਪਰ ਸਕਦਾ ਹੈ।
ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ। ਗਾਵਨ ਤੁਧਨੋ ਪੰਡਤ ਪੜਨ ਰਖੀ, ਸਭ ਜਗ ਜਗ ਵੇਦਾਂ ਨਾਲੇ।
ਸੋ ਸਾਧ ਸੰਗਤ ਜੀ, ਜੇ ਤੁਸੀਂ ਸਹੀ ਪਿਆਰ ਚਾਹੁੰਦੇ ਹੋ, ਆਪਣੇ ਗੁਰੂ ਨੂੰ ਦਾ ਸਤਿਕਾਰ ਚਾਹੁੰਦੇ ਹੋ, ਤਾਂ ਤੁਹਾਨੂੰ ਬੇਨਤੀ ਹੈ ਵੀ ਤੀਹ ਤਰੀਕ ਨੂੰ, ਤੀਹ ਮਾਰਚ ਸਨ ਐਤਵਾਰ ਨੂੰ ਆਪਣਾ ਇੱਥੇ ਇਕੱਠ ਹੈ ਵੱਡਾ, ਕਿਉਂਕਿ ਹੁਣ ਅੱਗੇ ਹਾੜੀ ਦਾ ਸੀਜ਼ਨ ਸ਼ੁਰੂ ਹੋ ਜਾਣਾ, ਉਦੋਂ ਬਾਅਦ ਦੁਬਾਰੇ ਦੁਬਾਰੇ ਇਕੱਠ ਨਹੀਂ ਹੋਣਾ, ਲੋਕਾਂ ਨੇ ਕੰਮ ਤੇ ਆਉਣਾ, ਫਿਰ ਮਹੀਨੇ ਨੂੰ ਇਕੱਠ ਹੋਊਗਾ।
ਗਾਵਨ ਤੁਧਨੋ ਮੋਹਨੀਆ ਮਨ ਮੋਹਨ, ਸਰਗ ਮਸਤ ਪਿਆਲੇ। ਗਾਵਨ ਤੁਧਨੋ ਰਤਨੋ ਪਾਏ ਤੇਰੇ ਅਠਸਠ ਤੀਰਥ ਨਾਲੇ। ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਗਾਵਨ ਤੁਧਨੋ ਖਾਣੀ ਚਾਰੇ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਚੀ ਤੇਰੇ ਧਾਰੇ।
ਸੋ ਇਹ ਸਾਡਾ ਆਖਰੀ ਉਹ ਇਕੱਠ ਲਾ ਲਓ ਤੀਹ ਤਰੀਕ ਨੂੰ, ਉਦੋਂ ਬਾਅਦ ਪਤਾ ਨਹੀਂ ਕੀ ਭਾਣਾ ਵਾਪਰਨਾ ਹੁਣ ਇੰਨੀ ਗਰਮੀ 'ਚ ਜਿਹੜੇ ਹਾਲਾਤ ਨੇ ਟਾਵਰ ਤੇ।
ਸੋਈ ਤੁਧਨੋ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਤੁਧਨੋ ਗਾਵਨ, ਸੇ ਮਨ ਚਿਤ ਨ ਆਵਨ, ਨਾਨਕ ਵਿਚਾਰੇ।
ਤਾਂ ਤੀਹ ਤਰੀਕ ਨੂੰ ਐਤਵਾਰ ਨੂੰ ਜੇ ਤੁਸੀਂ ਗੁਰੂ ਨੂੰ ਪਿਆਰ ਕਰਦੇ ਹੋ, ਗੁਰੂ ਲਈ ਦਾ ਸਤਿਕਾਰ ਇਸ ਪੰਜਾਬ ਦੀ ਧਰਤੀ ਤੇ ਬਹਾਲ ਕਰਾਉਣਾ ਚਾਹੁੰਦੇ ਹੋ, ਤਾਂ ਤੀਹ ਤਰੀਕ ਨੂੰ ਸਮਾਣਾ ਦੇ ਪਾਰਕ ਹੈ ਜਿਹੜਾ ਤਹਿਸੀਲ ਨੇੜੇ, ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ।
ਸੋਈ ਸੋਈ ਸਦਾ ਸਚ ਸਾਹਿਬ, ਸਾਚਾ ਸਾਚੀ ਨਾਈ। ਹੈ ਵੀ ਹੋਸੀ ਜਾਏ ਨਾ, ਜਾਸੀ ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਤੀ ਕਰ ਕਰੇ, ਜਿਨਸੀ ਮਾਇਆ ਜਿਨ ਉਪਾਈ।
ਸਾਧ ਸੰਗਤ ਜੀ, ਜੇ ਅਸੀਂ ਗੁਰੂ ਦਾ ਸਤਿਕਾਰ ਨਹੀਂ ਕੀਤਾ ਸੀ ਅੱਜ ਜ਼ਮੀਨਾਂ ਆ ਦੇਖੋ ਕਿਸਾਨਾਂ ਨਾਲ ਕੀ ਹੋਈ ਹੈ।
ਕਰ ਕਰ ਦੇਖੈ ਕੀਤੈ ਆਪਣਾ, ਜੋ ਤਿਸ ਦੀ ਵਡਿਆਈ।
ਸਭ ਤੋਂ ਮੁੱਦਾ ਸਾਡੇ ਲਈ ਗੁਰੂ ਦਾ ਜ਼ਰੂਰੀ ਹੈ, ਪੰਜਾਬ ਵਸਦਾ ਗੁਰਾਂ ਦੇ ਨਾਂ।
ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ।
ਇਹ ਸਾਰੇ ਜਿਹੜੇ ਵੱਖ-ਵੱਖ ਮੁੱਦੇ ਚੱਕ ਰਹੇ ਨੇ ਉਹ ਠੀਕ ਹੈ, ਪਰ ਸਭ ਤੋਂ ਜ਼ਰੂਰੀ ਮੁੱਦਾ ਹੈ ਜਿਹੜਾ, ਉਹਦੇ ਵੱਲ ਧਿਆਨ ਦਿਓ।
ਸੋ ਪਾਤਸ਼ਾਹੁ ਸਾਹਿਬ ਪਾਤਸ਼ਾਹ, ਨਾਨਕ ਰਹਿ ਨ ਰਜਾਈ। ਆਸਾ ਮਹੱਲਾ ਪਹਿਲਾ।
ਤਾਂ ਸਾਡੀ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਭਾਈ ਗੁਰਜੀਤ ਸਿੰਘ ਦੀ ਜਾਨ ਬਚਾਉਣ ਲਈ ਤੀਹ ਮਾਰਚ ਦਿਨ ਐਤਵਾਰ ਨੂੰ ਵੱਡੀ ਗਿਣਤੀ 'ਚ ਸਮਾਣਾ ਦੇ ਜਿਹੜਾ ਤਹਿਸੀਲ ਨੇੜੇ ਪਾਰਕ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਗੁਰੂ ਦੇ ਸਤਿਕਾਰ ਬਹਾਲ ਕਰਾਉਣ ਲਈ ਮੈਦਾਨ 'ਚ ਨਿਤਰੋ।
ਸੁਣ ਵੱਡਾ ਆਖੈ ਸਭ ਕੋਇ, ਕੇਵਡ ਵੱਡਾ ਨੀਚਾ ਹੋਏ। ਕੀਮਤ ਪਾਏ ਨ ਕਿਹਾ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ ਤਨੇ ਗਹੀਰਾ, ਕੋਈ ਨ ਜਾਣੈ ਤੇਰਾ ਕੇ ਕਰਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।